ਸਮਾਣਾ ਦੇ ਬੰਦਾ ਸਿੰਘ ਬਹਾਦਰ ਚੌਂਕ ਤੋਂ ਲੈ ਕੇ ਅਗਰਸੈਨ ਚੌਕ ਤੱਕ ਜਿਹੜਾ ਘੱਗਾ ਰੋਡ ਹੈ, ਉਸ ਨੂੰ 18 ਫੁੱਟ ਚੌੜਾ ਕੀਤਾ ਜਾ ਰਿਹਾ ਹੈ ਔਰ ਉਸ ਦੇ ਨਾਲ ਇੱਕ ਸਲਿੱਪ ਰੋਡ ਬਣਾਈ ਜਾ ਰਹੀ ਹੈ ਤਾਂ ਕਿ ਟ੍ਰੈਫਿਕ ਨੂੰ ਕੰਟਰੋਲ ਕੀਤਾ ਜਾ ਸਕੇ। ਔਰ ਇਸ ਦੇ ਨਾਲ ਨਾਲ ਬੰਦਾ ਸਿੰਘ ਬਹਾਦਰ ਚੌਂਕ ਤੋਂ ਲੈ ਕੇ ਭਵਾਨੀਗੜ੍ਹ ਰੋਡ ਤੇ ਕਲਾਰਾ ਮੋੜ ਤੋਂ ਪਹਿਲਾਂ ਉੱਥੇ ਤੱਕ ਉਹਦੇ ਵਿੱਚ ਡਿਵਾਈਡਰ ਬਣਾਇਆ ਗਿਆ ਹੈ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਸੜਕਾਂ ਦੇ ਉੱਪਰ ਰਫ਼ਤਾਰ ਵਧ ਰਹੀ ਹੈ, ਹਾਦਸੇ ਨਾ ਹੋਣ। ਦੋਨੋਂ ਪ੍ਰੋਜੈਕਟਾਂ ਦੇ ਉੱਤੇ ਪੰਜਾਬ ਸਰਕਾਰ 7 ਕਰੋੜ ਰੁਪਏ ਖਰਚਣ ਜਾ ਰਹੀ ਹੈ। ਇਸ ਦੇ ਬਾਰੇ ਜਾਣਕਾਰੀ ਪੰਜਾਬ ਦੇ ਜਨ ਸਰੋਤ ਮੰਤਰੀ ਅਤੇ ਲੋਕ ਸੰਪਰਕ ਮੰਤਰੀ ਪੰਜਾਬ ਚੇਤਨ ਸਿੰਘ ਜੌੜਾਮਾਜਰਾ ਵੱਲੋਂ ਦਿੱਤੀ ਗਈ। ਉਹਨਾਂ ਨੇ ਕਿਹਾ ਕਿ ਜਲੰਧਰ ਜਿਮਨੀ ਚੋਣ ਦੇ ਵਿੱਚ ਆਪ ਪਾਰਟੀ ਦਾ ਉਮੀਦਵਾਰ ਜੀਤ ਉਸਕੀ ਪੱਕੀ ਹੈ ਅਤੇ ਉਹਨਾਂ ਨੇ ਪੰਜਾਬ ਹਰਿਆਣਾ ਹਾਈ ਕੋਰਟ ਦੇ ਵੱਲੋਂ ਜਿਹੜੇ ਆਦੇਸ਼ ਦਿੱਤੇ ਹੈ ਕਿ ਇੱਕ ਹਫ਼ਤੇ ਵਿੱਚ ਸ਼ੰਭੂ ਬਾਰਡਰ ਖੋਲ੍ਹਿਆ ਜਾਵੇ, ਇਸ ਤੇ ਉਹਨਾਂ ਨੇ ਕਿਹਾ ਕਿ ਕਿਸਾਨਾਂ ਨੇ ਰਸਤਾ ਨਹੀਂ ਰੋਕਿਆ ਥਾ, ਹਰਿਆਣਾ ਸਰਕਾਰ ਵੱਲੋਂ ਰਸਤੇ ਬੰਦ ਕੀਤੇ ਗਏ, ਜਿਸ ਦੇ ਨਾਲ ਪੰਜਾਬ ਦਾ ਵਪਾਰੀਆਂ ਦਾ ਤੇ ਆਮ ਲੋਕਾਂ ਦਾ ਭਾਰੀ ਨੁਕਸਾਨ ਹੋਇਆ। ਹੁਣ ਇਸ ਦੇ ਖੁੱਲ੍ਹਣ ਨਾਲ ਕੁਝ ਰਾਹਤ ਜ਼ਰੂਰ ਲੋਕਾਂ ਨੂੰ ਮਿਲੇਗੀ। ਕਿਸਾਨ ਸਿਰਫ ਆਪਣੀ ਮੰਗਾਂ ਲਈ ਦਿੱਲੀ ਜਾ ਰਹੇ ਸੀ ਔਰ ਉਹਨਾਂ ਦਾ ਕੋਈ ਮੁੱਦਾ ਨਹੀਂ ਸੀ।
ਇਹ ਜਿਹੜਾ ਸਲਿੱਪ ਰੋਡ ਹੈ ਜਿਹੜੀ ਇਹ ਬਣਨੀ ਹੈ, ਜਿਹੜੀ ਬਾਬਾ ਬੰਦਾ ਸਿੰਘ ਬਹਾਦਰ ਚੌਕ ਤੋਂ ਲੈ ਕੇ ਬਾਬਾ ਭੀਮ ਰਾਓ ਅੰਬੇਦਕਰ ਸਾਹਿਬ ਜੀ ਦੇ ਉਹਦੇ ਤੱਕ, ਸਟੈਚੂ ਤੱਕ ਹੈ ਜਿਹੜੀ, ਇਹਨੇ 18-18 ਫੁੱਟ ਦੋਨੋਂ ਪਾਸੇ ਜਿਹੜੀ ਬਣਨੀ ਆ। ਔਰ ਬਾਬਾ ਭੀਮ ਰਾਓ ਅੰਬੇਦਕਰ ਜੀ ਦੇ ਸਟੈਚੂ ਤੋਂ ਲੈ ਕੇ ਅੱਗੇ ਅਗਰਸੈਨ ਦੇ ਜਿਹੜੇ ਸਟੈਚੂ ਉੱਥੇ ਤੱਕ ਹੈ ਜਿਹੜੀ 2-2 ਮੀਟਰ ਜਿਹੜੀ ਬਣਨੀ ਆ। ਔਰ ਇਸ ਟੋਟਲ ਪ੍ਰੋਜੈਕਟ ਦੇ ਉੱਤੇ ਜਿਹੜਾ 7 ਕਰੋੜ 14 ਲੱਖ ਦੇ ਕਰੀਬ ਜਿਹੜਾ ਉਹ ਖਰਚਾ ਜਿਹੜਾ ਉਹ ਹੋਣਾ।
ਕਿੰਨੇ ਟਾਈਮ 'ਚ ਮੰਤਰੀ ਸਾਹਿਬ ਇਹ ਕੰਪਲੀਟ ਹੋ ਜਾਏਗਾ?
ਦੇਖੋ ਜੀ, ਸ਼ੁਰੂਆਤ ਹੋ ਗਈ, ਮੈਨੂੰ ਲੱਗਦਾ ਜ਼ਿਆਦਾ ਟਾਈਮ ਨਹੀਂ ਲੱਗਣਾ, ਸਾਲ ਦੇ ਵਿੱਚ ਵਿੱਚ ਹੈ ਜਿਹੜਾ ਸਾਰਾ ਪ੍ਰੋਜੈਕਟ ਹੈ ਜਿਹੜਾ ਕੰਪਲੀਟ ਹੋ ਜਾਊ।
ਸਰ, ਇੱਕ ਜਿਹੜੀਆਂ ਇਹ ਦੁਕਾਨਾਂ ਨੇ, ਇਹਨਾਂ ਨਾਲ ਤਾਂ ਨਹੀਂ ਕੋਈ ਠੇਸ ਇਹਨਾਂ ਨੂੰ ਪਹੁੰਚਦੀ ਕਿ ਢਾਣ ਢੂਣ ਵਾਲਾ ਤਾਂ ਕੁਝ ਨਹੀਂ? ਦੁਕਾਨਦਾਰਾਂ ਦੇ ਮਨ 'ਚ ਨਾ ਸ਼ੰਕਾ ਹੈ ਕਿ ਵੀ ਇਹ ਸਾਡੀਆਂ ਦੁਕਾਨਾਂ ਵਿੱਚ ਆ ਰਹੀਆਂ ਨੇ, ਜਿਹਨਾਂ 'ਚ ਦੁਕਾਨਦਾਰ ਖੜੇ ਨੇ, ਇਹਨਾਂ ਦੇ ਮਾਧਿਅਮ ਰਾਹੀਂ ਪੁੱਛਿਆ ਮੈਂ ਤੁਹਾਡੇ ਤੋਂ।
ਦੇਖੋ, ਚਾਹੇ ਮਾਧਿਅਮ ਆਪਦੇ ਰਾਹੀਂ ਵੀ ਪੁੱਛੋ ਜੀ, ਸਾਡਾ ਕਿਸੇ ਨਾਲ ਕੋਈ ਦੁਕਾਨ ਢਾਉਣ ਦਾ ਕੋਈ ਮਕਸਦ ਨਹੀਂ ਹੈ ਜੀ। ਜਿਹੜੀ ਜਗ੍ਹਾ ਹੈਗੀ ਆ ਉਹਨੂੰ ਪੱਕਾ ਕੀਤਾ ਜਾਊਗਾ, ਤਾਂ ਜਗ੍ਹਾ ਵਾਧੂ ਪਈ ਆ ਇੱਧਰ ਵੀ ਉੱਧਰ ਵੀ, ਚਾਹੇ 40-40 ਫੁੱਟ ਹੋ ਜੇ ਦੋਨੇ ਪਾਸੇ, ਮੈਨੂੰ ਲੱਗਦਾ ਕੋਈ ਜ਼ਿਆਦਾ ਹੈ ਨਹੀਂ, ਕੋਈ ਇਦਾਂ ਦੀ ਗੱਲਬਾਤ ਹੈ ਨਹੀਂ ਹੈ।
ਮੰਤਰੀ ਸਾਹਿਬ, ਜਲੰਧਰ ਜਿਮਨੀ ਚੋਣ ਦਾ ਨਤੀਜਾ ਪਰਸੋਂ ਆ ਰਿਹਾ, ਕੀ ਕਹਿਣਾ ਤੁਹਾਡਾ?
ਆਮ ਆਦਮੀ ਪਾਰਟੀ ਵੱਡੇ ਮਾਰਜਨ ਨਾਲ ਜਿੱਤੂਗੀ, ਕਿਉਂਕਿ ਜਲੰਧਰ ਦੇ ਲੋਕਾਂ ਨੇ ਜੋ ਪਿੱਛੇ ਉੱਥੇ ਸਰਕਾਰਾਂ ਰਹੀਆਂ ਨੇ ਉਹਨਾਂ ਤੋਂ ਦੁਖੀ ਨੇ। ਔਰ ਜਿਸ ਏਰੀਏ ਦੇ ਵਿੱਚ ਹੁਣ ਇਲੈਕਸ਼ਨ ਸੀ ਜਲੰਧਰ ਪੱਛਮੀ ਦੇ ਵਿੱਚ, ਉਸ ਸੀਟ ਦੇ ਜਿਹੜੇ ਹਾਲਾਤ ਨੇ ਉਹ ਕੰਮਕਾਰ ਹੋਏ ਨਹੀਂ ਹਨ, ਪਹਿਲੀਆਂ ਸਰਕਾਰਾਂ ਤੋਂ ਬੜੇ ਬੁਰੇ ਹਾਲਾਤ ਨੇ। ਸੋ ਅਸੀਂ ਉਹਨਾਂ ਦੇ ਹਾਲਾਤਾਂ ਤੋਂ ਜਾਣੂ ਹੋਇਆ ਔਰ ਸਰਕਾਰ ਜਿਹੜੀ ਹੈਗੀ ਆ ਉੱਥੋਂ ਭਗਤ ਜੀ ਚੁਣੇ ਜਾਣਗੇ, ਭਗਤ ਜੀ ਨਾਲ ਰਲ ਕੇ ਜਿਹੜਾ ਉਸ ਹਲਕੇ ਦਾ ਜਿਹੜਾ ਵੱਧ ਤੋਂ ਵੱਧ ਕੰਮ ਵੀ ਕਰਵਾਇਆ ਜਾਵੇ। ਇਹ ਦੇਖੋ, ਪ੍ਰਤੀਕਿਰਿਆ ਤਾਂ ਕੁਛ ਨਹੀਂ ਹੈ, ਵੱਡੀ ਗੱਲ ਤਾਂ ਇਹ ਹੈ ਕਿ ਰਸਤੇ ਖੁੱਲ੍ਹੇ ਹੋਣੇ ਚਾਹੀਦੇ ਨੇ। ਜੇ ਕੋਈ ਦਿੱਲੀ ਜਾਂਦਾ, ਮੈਨੂੰ ਲੱਗਦਾ ਰੋਕਣਾ ਨਹੀਂ ਚਾਹੀਦਾ।
ਸੋ ਜੇ ਦਿੱਲੀ ਜਾਂਦੇ, ਉਹਨਾਂ ਨੇ ਕਿਤੇ ਨਾ ਕਿਤੇ ਜਗ੍ਹਾ ਲੈ ਕੇ ਬੈਠ ਹੀ ਜਾਣਾ ਸੀ ਜੇ ਕਿਸਾਨ ਜਾ ਰਹੇ ਸੀ। ਐਵੇਂ ਖਾਮਖਾ ਦਾ ਉੱਥੇ ਰੋਕਿਆ, ਉਹਦੇ ਨਾਲ ਜਿਹੜਾ ਪੰਜਾਬ ਦਾ ਕਰੋੜਾਂ ਰੁਪਏ ਦਾ ਜਿਹੜਾ ਰੈਵਨਿਊ ਹੈ ਉਹ ਖਤਮ ਹੋਇਆ, ਕਿਉਂਕਿ ਆਵਾਜਾਈ ਜਾਣ ਦੇ ਵਿੱਚ ਵੀ ਪ੍ਰਭਾਵਿਤ ਹੋਈ ਆ। ਕਿਉਂਕਿ ਜੇ ਉਹ ਚੱਕਿਆ ਜਾਂਦਾ, ਉੱਥੇ ਕਿਹੜਾ ਕੋਈ ਲੜਾਈ ਝਗੜਾ ਕਰਨਾ ਸੀ? ਦਿੱਲੀ ਜਾ ਕੇ ਗੱਲਬਾਤ ਕਰਨੀ ਸੀ, ਵਾਪਸ ਆ ਜਾਂਦੇ। ਸੋ ਮੈਨੂੰ ਲੱਗਦਾ ਕਿਤੇ ਨਾ ਕਿਤੇ ਇਹ ਜਿਹੜਾ ਕੇਂਦਰ ਸਰਕਾਰ ਵੱਲੋਂ ਜਾਂ ਹਰਿਆਣਾ ਸਰਕਾਰ ਵੱਲੋਂ ਗਲਤ ਕਦਮ ਚੱਕਿਆ ਗਿਆ ਜਿਹੜਾ ਉੱਥੇ ਰੋਕਿਆ ਗਿਆ।
ਸਰਕਾਰ ਸੜਕਾਂ ਚੌੜੀ ਕਰ ਰਹੀ ਹੈ, ਲੇਕਿਨ ਨਜਾਇਜ਼ ਕਬਜ਼ੇ ਜਿਹੜੇ ਸੜਕਾਂ ਦੇ ਦੋਨੋਂ ਪਾਸੇ ਹੈ, ਉਹ ਸਭ ਤੋਂ ਬੜੀ ਪ੍ਰੋਬਲਮ ਖੜੀ ਕਰਦੇ ਹੈ।
ਦੇਖੋ, ਕੋਈ ਐਦਾਂ ਦਾ ਮੇਰੇ ਸਾਹਮਣੇ ਤਾਂ ਕੋਈ ਐਦਾਂ ਦਾ ਆਇਆ ਨਹੀਂ ਵੀ ਕੋਈ ਐਦਾਂ ਦਾ ਕੋਈ ਨਜਾਇਜ਼ ਕਬਜ਼ਾ ਹੋਇਆ ਹੋਇਆ। ਬਾਕੀ ਜੋ ਕੋਈ ਪਹਿਲਾਂ ਦੇ ਹੋਏ ਹੋਏ ਨੇ ਉਹ ਅਲੱਗ ਚੀਜ਼ ਆ। ਅਸੀਂ ਨਾ ਨਜਾਇਜ਼ ਕਬਜ਼ਾ ਕਰਾਉਣਾ, ਨਾ ਸਾਨੂੰ ਲੋੜ ਹੈ।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.